ਗਰਮੀ ਬਹੁਤ ਪੈ ਰਹੀ ਹੈ, ਤਾਪਮਾਨ 45 ਡਿਗਰੀ ਤੋਂ ਟੱਪ ਗਿਆ ਹੈ। ਅਜਿਹੀ ਗਰਮੀ ਤੋਂ, ਅਜਿਹੀ ਗਰਮ ਹਵਾ ਤੋਂ ਆਪਣੇ ਆਪ ਦਾ ਬਚਾਅ ਬਹੁਤ ਜ਼ਰੂਰੀ ਹੈ, ਖਾਸ ਕਰਕੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਗਰਮੀ ਤੋਂ ਤੇ ਗਰਮ ਲੂ ਤੋਂ ਕਿਵੇਂ ਬਚਾਇਆ ਜਾਵੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਪੈਨ ਚੱਕ ਲਵੋ, ਹਾਈਲਾਈਟ ਗੱਲਾਂ ਕਰ ਲਵੋ, ਜਿਹੜੀ ਗੱਲ ਠੀਕ ਲੱਗੀ ਉਸ ਨੂੰ ਅੰਡਰਲਾਈਨ ਕਰ ਲਵੋ, ਕਿਉਂਕਿ ਇਹ ਵੀਡੀਓ ਤੁਹਾਡੇ ਬਹੁਤ ਕੰਮ ਆ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕੁਦਰਤ ਦੇ ਉਸ ਅਨਮੋਲ ਤੋਹਫੇ ਦੀ, ਜਿਸ ਨੇ ਸਾਨੂੰ ਗਰਮੀ ਤੋਂ ਬਚਾਉਣਾ ਹੈ, ਜਿਸ ਨੂੰ ਗਰਮੀ ਨਾਲ ਲੜਨ ਵਾਸਤੇ ਹੀ ਬਣਾਇਆ ਗਿਆ ਹੈ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੂੰਦ ਕਤੀਰੇ ਦੀ। ਗੂੰਦ ਕਤੀਰੇ ਦੀ ਵਰਤੋਂ ਕਰਕੇ, ਉਸ ਦਾ ਸੇਵਨ ਕਰਕੇ ਆਪਾਂ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਗਰਮੀ ਤੋਂ ਤੇ ਗਰਮ ਲੂ ਤੋਂ ਬਚਾ ਸਕਦੇ ਹਾਂ। ਅੱਜ ਹੀ ਗੂੰਦ ਕਤੀਰਾ ਭਿਓ ਕੇ ਰੱਖ ਦਵੋ, ਕਿਉਂਕਿ ਜਦੋਂ ਆਪਾਂ ਗੂੰਦ ਕਤੀਰੇ ਦਾ ਇੱਕ ਚਮਚ ਕੱਚੀ ਲੱਸੀ ਵਿੱਚ ਮਿਲਾ ਕੇ ਰੋਜ਼ ਇੱਕ ਵਾਰ ਪੀਂਦੇ ਹਾਂ, ਉਸ ਨਾਲ ਜ਼ਰੂਰਤ ਤੋਂ ਜ਼ਿਆਦਾ ਪਸੀਨਾ ਆਉਣਾ ਬੰਦ ਹੋ ਜਾਂਦਾ ਹੈ, ਮੂੰਹ ਚੋਂ ਤੇ ਪਸੀਨੇ ਤੋਂ ਸਮੈਲ ਆਉਣੀ ਰੁਕ ਜਾਂਦੀ ਹੈ, ਜਿਸ ਦੇ ਸਰੀਰ ਵਿੱਚ ਗਰਮੀ ਪਈ ਹੁੰਦੀ ਹੈ ਉਹ ਨਿਕਲ ਜਾਂਦੀ ਹੈ, ਬਵਾਸੀਰ ਦੀ ਜਲਣ ਘਟ ਜਾਂਦੀ ਹੈ। ਤੇ ਜੇ ਆਪਾਂ ਦਹੀਂ ਦੀ ਬਣਾਈ ਲੱਸੀ ਦੇ ਵਿੱਚ ਅੱਧਾ ਚਮਚ ਗੂੰਦ ਕਤੀਰਾ ਪਾ ਕੇ ਖਾਣੇ ਤੋਂ ਤੁਰੰਤ ਬਾਅਦ ਲਈਏ, ਉਸ ਨਾਲ ਖਾਧਾ ਪੀਤਾ ਤੁਹਾਨੂੰ ਲੱਗਣ ਲੱਗ ਜਾਵੇਗਾ, ਮੂੰਹ ਪੱਕਣਾ ਬੰਦ ਹੋ ਜਾਵੇਗਾ, ਤੁਹਾਡੀ ਮੈਮਰੀ ਵੱਧ ਜਾਵੇਗੀ। ਤੁਸੀਂ ਐਵੇਂ ਵੀ ਕਰ ਸਕਦੇ ਹੋ, ਇੱਕ ਗਲਾਸ ਲਵੋ, ਉਸ ਵਿੱਚ ਅੱਧਾ ਨਿੰਬੂ ਨਿਚੋੜ ਲਵੋ, ਥੋੜੀ ਜਿਹੀ ਕਾਲੀ ਮਿਰਚ ਤੇ ਦੇਸੀ ਨਮਕ ਮਿਲਾ ਲਵੋ, ਫਿਰ ਉਸ ਵਿੱਚ ਅੱਧਾ ਚਮਚ ਗੂੰਦ ਕਤੀਰੇ ਨੂੰ ਮਿਲਾ ਲਵੋ। ਦੋਸਤੋ, ਇਸ ਮਿਕਸਚਰ ਨੂੰ ਪੀਣ ਨਾਲ ਔਰਤਾਂ ਨੂੰ ਜਿਹੜੇ ਪੀਰੀਅਡਸ ਆਉਂਦੇ ਹਨ ਉਹ ਖੁੱਲ੍ਹ ਕੇ ਆਉਣਗੇ, ਪੀਰੀਅਡਸ ਦੇ ਵਿੱਚ ਜਿਹੜਾ ਦਰਦ ਹੁੰਦਾ ਹੈ ਉਸ ਤੋਂ ਆਰਾਮ ਮਿਲੇਗਾ। ਇਸ ਘੋਲ ਨੂੰ ਪੀਣ ਨਾਲ HP ਵਧਣ ਲੱਗੇਗਾ, ਲਿਪਸ ਤੇ ਨੇਲਸ ਦੇ ਉੱਤੇ ਲਾਲੀ ਆ ਜਾਵੇਗੀ। ਦੋਸਤੋ, ਜੇਕਰ ਤੁਸੀਂ ਰੋਜ਼ਾਨਾ ਇਸ ਘੋਲ ਦਾ ਸੇਵਨ ਕਰਦੇ ਹੋ, ਇਸ ਨਾਲ ਤੁਹਾਡੇ ਡਾਰਕ ਸਰਕਲ ਠੀਕ ਹੋ ਜਾਣਗੇ ਤੇ ਫੇਸ ਤੇ ਗਲੋ ਆ ਜਾਵੇਗਾ। ਜੇ ਠੰਡੇ ਦੁੱਧ ਦੇ ਵਿੱਚ ਗੂੰਦ ਕਤੀਰੇ ਦਾ ਅੱਧਾ ਚਮਚ ਮਿਲਾ ਕੇ ਪੀਤਾ ਜਾਵੇ, ਇਸ ਨਾਲ ਪੁਰਾਣਾ ਤੋਂ ਪੁਰਾਣਾ ਤੇਜ਼ਾਬ ਠੀਕ ਹੋ ਜਾਵੇਗਾ ਤੇ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਬਹੁਤ ਲਾਭ ਹੋਵੇਗਾ। ਦੋਸਤੋ, ਬਿਨਾਂ ਮਿੱਠੇ ਵਾਲੇ ਦੁੱਧ ਦਾ ਮੈਂਗੋ ਸ਼ੇਕ ਬਣਾ ਕੇ ਉਸ ਵਿੱਚ ਅੱਧਾ ਚਮਚ ਗੂੰਦ ਕਤੀਰਾ ਪਾ ਦੇਵੋ, ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ, ਸਰੀਰ ਵਿੱਚੋਂ ਕਮਜ਼ੋਰੀ ਦੂਰ ਹੋ ਜਾਵੇਗੀ।
ਤੇ ਨਿਗਾਹ ਵੀ ਵੱਧ ਜਾਵੇਗੀ। ਦੋਸਤੋ, ਜੇਕਰ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸੇ ਗਏ ਗੂੰਦ ਕਤੀਰਾ ਦੇ ਲਾਭ ਵਧੀਆ ਲੱਗੇ ਤਾਂ ਆਪਣੇ ਦੋਸਤਾਂ ਨਾਲ ਸਾਂਝੀ ਜ਼ਰੂਰ ਕਰਿਓ, ਤਾਂ ਜੋ ਤੁਹਾਡੇ ਦੋਸਤ, ਤੁਹਾਡਾ ਪਰਿਵਾਰ ਗਰਮੀ ਤੋਂ ਤੇ ਗਰਮ ਲੂ ਤੋਂ ਬਚ ਸਕੇ। ਜਿਹੜੇ ਦੋਸਤ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ, ਸਾਡਾ ਚੈਨਲ Gyan De Rahi ਫੋਲੋ ਜ਼ਰੂਰ ਕਰਿਓ। YouTube ਵਾਲੇ Gyan De Rahi ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ।